ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਅੱਜ ਆਪਾਂ ਸੇਲ ਲਈ ਤੁਹਾਡੇ ਲਈ ਦੋ ਟਰੈਕਟਰ, ਇੱਕ ਹੋਲੈਂਡ 5500 ਤੇ ਦੂਜਾ 911 ਤੇ ਇੱਕ ਟਰਾਲਾ ਲੈ ਕੇ ਆਏ ਆ ਜੈਕ ਵਾਲਾ 14/7 ਸਾਈਜ਼ ਦਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਹੋਲੈਂਡ 5500 ਬਾਰੇ। ਆ ਜਿਹੜਾ ਵੀਰੋ ਤੁਸੀਂ ਫੋਟੋਆਂ 'ਚ ਟਰੈਕਟਰ ਦੇਖ ਰਹੇ ਆ ਹੋਲੈਂਡ 5500, ਇਹ ਟਰੈਕਟਰ 2013 ਮਾਡਲ ਆ। ਬਾਕੀ ਟਰੈਕਟਰ ਬਿਲਕੁਲ ਸ਼ੋਰੂਮ ਕੰਡੀਸ਼ਨ ਦਾ। ਟਰੈਕਟਰ ਦੇ ਚਾਰੇ ਟਾਇਰ ਨਵੇਂ ਰੇਡੀਅਲ ਪਾਏ ਵੇ ਆ, ਮੂਹਰਲੇ ਟਾਇਰ ਵੀ ਵੱਡੇ ਜਿਹੜੇ ਜਹਾਜੀ ਟਾਇਰ ਆਪਾਂ ਕਹਿੰਦੇ ਆ ਉਹ ਪਾਏ ਵੇ ਆ ਤੇ ਮਾਲਕ ਵੀਰ ਨੇ ਪੂਰਾ ਟਰੈਕਟਰ ਸ਼ੌਂਕ ਨਾਲ ਰੱਖਿਆ ਹੋਇਆ। ਬਾਕੀ ਟਰੈਕਟਰ ਤੇ ਫਾਈਬਰ ਹੁੱਡ ਲੱਗੀ ਵੀ ਆ। ਜੇ ਆਪਾਂ ਗੱਲ ਕਰੀਏ ਨੰਬਰ ਦੀ ਤਾਂ ਇਹ ਟਰੈਕਟਰ ਦਾ ਪੰਜਾਬ ਦਾ ਨੰਬਰ ਆ। ਟਾਇਰ ਆਪਾਂ ਤੁਹਾਨੂੰ ਦੱਸ ਹੀ ਦਿੱਤੇ ਵੀ ਟਰੈਕਟਰ ਦੇ ਚਾਰੇ ਨਵੇਂ ਰੇਡੀਅਲ ਆ ਤੇ ਇਹ ਟਰੈਕਟਰ 3 ਸਪੀਡ ਤੇ ਯੂਜੀ ਗੇਅਰ ਦੇ ਵਿੱਚ ਆ। 3 ਸਪੀਡ ਦੀ ਟਰੈਕਟਰ ਦੀ ਡਿਮਾਂਡ ਬਹੁਤ ਆ ਤੇ ਬਾਕੀ 5500 ਟਰੈਕਟਰ ਵੈਸੇ ਹੀ ਬਹੁਤ ਘੱਟ ਮਿਲਦਾ। ਬਾਕੀ ਟਰੈਕਟਰ ਦੀ ਹਾਲਤ ਤੁਸੀਂ ਦੇਖ ਸਕਦੇ ਆ, ਸਾਰਾ ਟਰੈਕਟਰ ਰੀਜਨਲ ਆ, ਕਿਤੋਂ ਵੀ ਟਰੈਕਟਰ ਰੀਪੇਂਟ ਨਹੀਂ ਹੋਇਆ। ਬਾਕੀ ਇਹ tractor power steering, reverse PTO, double clutch, side gear ਤੇ ਤੇਲ ਬ੍ਰੇਕਾਂ ਦੇ ਨਾਲ ਆ। ਬਾਕੀ ਜਿਹੜਾ ਇਹਦਾ ਕਲੱਚ ਆ ਉਹ ਸਾਈਡ ਤੇ ਲੱਗਿਆ ਹੁੰਦਾ, ਜਿਹਨੂੰ ਆਪਾਂ ਇੰਡੀਪੈਂਡੈਂਟ ਕਲੱਚ ਕਹਿੰਦੇ ਆ। ਬਾਕੀ ਟਰੈਕਟਰ ਦੀ ਹਾਲਤ ਤੁਸੀਂ ਫੋਟੋਆਂ 'ਚ ਦੇਖ ਸਕਦੇ ਆ। ਰਿਮਾਂ ਵਗੈਰਾ ਦਾ ਟਰੈਕਟਰ ਪੂਰਾ ਸਾਫ਼ ਪਿਆ। ਬਾਕੀ ਜੇ ਆਪਾਂ ਕੀਮਤ ਦੀ ਗੱਲ ਕਰੀਏ ਤਾਂ ਕੀਮਤ ਮਾਲਕ ਵੀਰ ਇਹ ਨਿਊ ਹੋਲੈਂਡ 5500 ਦੀ ਰੱਖਦੇ ਆ 4,45,000 ਰੁਪਈਆ, ਜਿਹ 'ਚੋਂ ਮੌਕੇ 'ਤੇ ਤੁਹਾਡਾ ਮਾਣ ਤਾਣ ਹੋ ਜਾਊਗਾ, ਪ੍ਰਾਈਜ਼ ਫਿਕਸ ਨਹੀਂ। ਬਾਕੀ ਟਰੈਕਟਰ 'ਤੇ ਜਿਹੜੀ ਵੀ ਤੁਹਾਨੂੰ ਅਸੈਸਰੀ ਫੋਟੋਆਂ 'ਚ ਦਿਖ ਰਹੀ ਆ ਉਹ ਸਾਰੀ ਸੌਦਾ ਕਰਨ ਤੋਂ ਬਾਅਦ ਤੁਹਾਨੂੰ ਉਵੇਂ ਮਿਲੂਗੀ। ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਤੁਸੀਂ ਗੱਲਬਾਤ ਕਰਕੇ ਮਾਲਕ ਵੀਰ ਤੋਂ ਰਹਿੰਦੀ ਜਾਣਕਾਰੀ ਲੈ ਸਕਦੇ ਆ। ਉੱਥੇ ਜਾ ਕੇ ਲੋਕੇਸ਼ਨ ਵਗੈਰਾ ਮੰਗਾ ਕੇ ਆਪਣਾ ਸੌਦਾ ਕਰ ਸਕਦੇ ਆ। ਬਾਕੀ ਪ੍ਰਾਈਜ਼ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਦੀ ਡਿਮਾਂਡ 4,45,000 ਰੁਪਈਆ ਤੇ ਮਾਲਕ ਵੀਰ ਉਹ 'ਚੋਂ ਮਾਣ ਤਾਣ ਜ਼ਰੂਰ ਕਰ ਦੂਗਾ। ਤੇ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਟਰਾਲੇ ਬਾਰੇ, ਜਿਹੜਾ ਆਪਾਂ ਸੇਲ ਲਈ ਤੁਹਾਡੇ ਲਈ ਲੈ ਕੇ ਆਏ ਹਾਂ। ਆ ਵੀਰੋ ਜਿਹੜਾ ਤੁਸੀਂ ਫੋਟੋਆਂ 'ਚ ਟਰਾਲਾ ਦੇਖ ਰਹੇ ਆ, ਇਹ ਟਰਾਲਾ ਵਿਕਾਊ ਆ। ਸਾਈਜ਼ ਇਹਦਾ 14/7 ਦਾ, 14 ਫੁੱਟ ਲੰਬਾਈ ਤੇ 7 ਫੁੱਟ ਚੌੜਾਈ ਆ। ਬਾਕੀ ਇਹ ਟਰਾਲਾ ਡਬਲ ਜੈਕ ਵਾਲਾ, ਟਰਾਲੇ ਨੂੰ ਡਬਲ ਜੈਕ ਲੱਗਿਆ ਹੋਇਆ ਤੇ ਟਰਾਲਾ ਬਿਲਕੁਲ ਨਵੀਂ ਕੰਡੀਸ਼ਨ ਦਾ। ਬਾਕੀ ਫੈਂਸੀ ਲੁੱਕ ਦੇ ਵਿੱਚ ਟਰਾਲਾ ਤਿਆਰ ਹੋਇਆ ਵਿਆ।
ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਜੇ ਆਪਾਂ ਗੱਲ ਕਰੀਏ ਟਾਇਰਾਂ ਦੀ, ਤਾਂ ਟਰਾਲੇ ਦੇ ਚਾਰੇ ਟਾਇਰ ਪੱਕੇ ਵਧੀਆ ਕੰਪਨੀ ਦੇ ਲੱਗੇ ਵੇ ਆ। ਟਰਾਲੇ ਤੇ ਵੱਡਾ ਟੂਲ ਬਾਕਸ ਤੇ ਜਿਹੜੀ ਵੀ ਅਸੈਸਰੀ ਫੈਂਸੀ ਟਰਾਲਿਆਂ 'ਚ ਲੱਗੀ ਹੁੰਦੀ ਆ, ਉਹ ਸਾਰੀ ਲੱਗੀ ਵੀ ਆ। ਬਾਕੀ ਮਗਰੋਂ ਵੀ ਤੁਸੀਂ ਦੇਖ ਸਕਦੇ ਆ, ਟਰਾਲਾ ਪੂਰਾ ਹੈਵੀ ਤਿਆਰ ਕੀਤਾ ਵਿਆ, ਡਾਲੇ ਵਗੈਰਾ ਤੇ ਪੂਰੀ ਵਧੀਆ ਤਰੀਕੇ ਨਾਲ ਕੰਮ ਕੀਤਾ ਵਿਆ। ਬਾਕੀ ਸਾਈਡਾਂ ਤੋਂ ਤੁਸੀਂ ਦੇਖ ਸਕਦੇ ਆ, ਟਰਾਲੇ 'ਚ ਕਿਸੇ ਪਾਸਿਓਂ ਕੋਈ ਵੀ ਕਮੀ ਨਹੀਂ। ਬਾਕੀ ਜਾਲੀ ਵਾਲਾ ਬੈੱਡ ਲੱਗਾ ਵਿਆ। ਜੇ ਆਪਾਂ ਗੱਲ ਕਰੀਏ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹ ਟਰਾਲੇ ਦੀ ਰੱਖਦੇ ਆ 2,70,000 ਰੁਪਈਆ, ਜਿਹਦੇ 'ਚ ਤੁਹਾਡਾ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਬਾਕੀ ਇਹ ਟਰਾਲਾ ਸਾਰਾ ਹੈਵੀ ਮਾਲ 'ਚ ਤਿਆਰ ਹੋਇਆ ਵਿਆ। ਜੇ ਆਪਾਂ ਵਜਨ ਦੀ ਗੱਲ ਕਰੀਏ ਤਾਂ ਇਹ ਟਰਾਲੇ ਦਾ 28 ਕੁਇੰਟਲ ਵਜਨ ਆ। ਬਾਕੀ ਜੇ ਕਿਸੇ ਵੀਰ ਨੇ ਤਸੱਲੀ ਕਰਨੀ ਹੋਵੇ, ਉੱਥੇ ਜਾ ਕੇ ਮਾਲਕ ਵੀਰ ਦਾ ਨੰਬਰ ਉੱਤੇ ਸਕਰੀਨ 'ਤੇ ਚੱਲ ਰਿਹਾ, ਲੋਕੇਸ਼ਨ ਵਗੈਰਾ ਮੰਗਾ ਕੇ ਉੱਥੇ ਜਾ ਕੇ ਸੌਦਾ ਕਰ ਸਕਦਾ। ਤੇ ਬਾਕੀ ਮਾਲਕ ਵੀਰ ਜੇ ਕਿਸੇ ਨੇ ਵਜਨ ਦੀ ਤਸੱਲੀ ਕਰਨੀ ਆ, ਕੰਡਾ ਕਰਾ ਕੇ ਟਰਾਲਾ ਦੇ ਦੂਗਾ। 28 ਕੁਇੰਟਲ ਪੂਰਾ ਵਜਨ ਆ ਟਰਾਲੇ ਦਾ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਕੀਮਤ ਆਪਾਂ ਤੁਹਾਨੂੰ ਦੱਸ ਹੀ ਦਿੱਤੀ, ਮਾਲਕ ਵੀਰ ਇਹਦੀ ਡਿਮਾਂਡ ਰੱਖਦੇ ਆ 2,70,000 ਰੁਪਈਆ। ਬਾਕੀ ਮੌਕੇ 'ਤੇ ਥੋੜ੍ਹੀ ਬਹੁਤੀ ਗੁੰਜਾਇਸ਼ ਮਾਲਕ ਵੀਰ ਕਰ ਦੂਗਾ, ਪ੍ਰਾਈਜ਼ ਫਿਕਸ ਨਹੀਂ ਆ। ਤੇ ਹੁਣ ਆਪਾਂ ਗੱਲ ਕਰਦੇ ਆ 911 ਟਰੈਕਟਰ ਦੀ। ਆ ਵੀਰੋ, ਜਿਹੜਾ ਤੁਸੀਂ ਫੋਟੋਆਂ 911 ਦੇਖ ਰਹੇ ਆ, ਇਹ ਟਰੈਕਟਰ 1986 ਮਾਡਲ ਆ। ਬਾਕੀ ਰੰਗ ਪੇਂਟ ਦਾ ਟਰੈਕਟਰ ਤੁਹਾਡੇ ਸਾਹਮਣੇ ਆ। ਹਾਲਤ ਟਰੈਕਟਰ ਦੀ ਮਾਡਲ ਦੇ ਹਿਸਾਬ ਨਾਲ ਵਧੀਆ ਪਈ ਆ। ਬਾਕੀ ਟਰੈਕਟਰ ਤੇ ਛਤਰੀ ਵਗੈਰਾ ਉਹ ਲੱਗੀ ਵੀ ਆ। ਬਾਕੀ ਬਹੁਤ ਜਾਇਜ਼ ਰੇਟ ਦਾ ਇਹ ਟਰੈਕਟਰ ਆ। ਪਾਵਰ ਵੱਡੀ ਆ, ਇਹ 'ਚ ਕੋਈ ਸ਼ੱਕ ਨਹੀਂ, ਪਰ ਕੀਮਤ ਮਾਲਕ ਵੀਰ ਇਹਦੀ ਬਹੁਤ ਜਾਇਜ਼ ਰੱਖਦੇ ਆ। ਪੰਜਾਬ ਨੰਬਰ ਦਾ ਇਹ ਟਰੈਕਟਰ ਆ ਤੇ ਟਾਇਰ ਮਾਲਕ ਵੀਰ ਦੱਸਦੇ ਸੀ ਵੀ ਚਾਰੇ ਅੱਧੇ ਪੱਕੇ ਲੱਗੇ ਵੇ ਆ, ਵਧੀਆ ਕੰਪਨੀ ਦੇ। ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ 911 ਦੀ 1,65,000 ਰੁਪਈਆ, ਜਿਹੜੀ ਕਿ ਬਹੁਤ ਹੀ ਵਾਜਬ ਆ ਟਰੈਕਟਰ ਦੇ ਹਿਸਾਬ ਨਾਲ। ਬਾਕੀ ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਤੁਸੀਂ ਗੱਲਬਾਤ ਕਰਕੇ ਮਾਲਕ ਵੀਰ ਕੋਲ ਜਾ ਕੇ ਆਪਣੀ ਤਸੱਲੀ ਕਰ ਸਕਦੇ ਆ। ਇੰਜਨ ਗੇਅਰ ਲਿਫਟ ਦਾ ਟਰੈਕਟਰ ਬਿਲਕੁਲ ਓਕੇ ਆ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਬਾਕੀ ਆਪਣੀ ਤਸੱਲੀ ਤੁਸੀਂ ਉੱਥੇ ਜਾ ਕੇ ਖੁਦ ਕਰਨੀ ਆ ਤੇ ਬਾਕੀ ਮਾਲਕ ਵੀਰ ਨਾਲ ਰੇਟ ਮੁਕਾ ਕੇ ਤੁਸੀਂ ਆਪਣਾ ਸੌਦਾ ਕਰ ਸਕਦੇ ਆ। ਬਾਕੀ ਜਿਹੜੀ ਵੀ ਅਸੈਸਰੀ ਤੁਹਾਨੂੰ ਫੋਟੋਆਂ 'ਚ ਦਿਖ ਰਹੀ ਆ, ਇਹ ਅਸੈਸਰੀ ਸਾਰੀ ਤੁਹਾਨੂੰ ਉਵੇਂ ਹੀ ਮਿਲੂਗੀ।
ਕੀਮਤ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਵੀ ਮਾਲਕ ਵੀਰ ਇਹਦਾ ਰੇਟ ਰੱਖਦੇ ਆ 1,65,000 ਰੁਪਈਆ ਤੇ ਪੰਜਾਬ ਨੰਬਰ ਦਾ ਟਰੈਕਟਰ ਆ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ। ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅੱਗੇ ਵੀਡੀਓ ਨੂੰ ਹੋਰ ਗਰੁੱਪਾਂ 'ਚ ਸ਼ੇਅਰ ਕਰ ਦਿਓ। ਆਪਾਂ ਡੇਲੀ ਬੇਸ 'ਤੇ ਤੁਹਾਡੇ ਲਈ ਵਾਜਬ ਰੇਟਾਂ ਦੇ ਖੇਤੀਬਾੜੀ ਸੰਦ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਜਿਹੜੇ ਵੀਰ ਨੂੰ ਕਿਸੇ ਵੀ ਤਰ੍ਹਾਂ ਦੇ ਖੇਤੀਬਾੜੀ ਸੰਦ ਦੀ ਲੋੜ ਹੁੰਦੀ ਆ ਜਾਂ ਕਿਸੇ ਟਰੈਕਟਰ ਦੀ ਲੋੜ ਹੁੰਦੀ ਆ, ਉਹ ਕਮੈਂਟ ਜ਼ਰੂਰ ਕਰ ਦਿਆ ਕਰੋ। ਆਪਾਂ ਅਗਲੇ ਦਿਨ ਉਹ ਟਰੈਕਟਰ ਦੀ ਵੀਡੀਓ ਅਪਲੋਡ ਕਰ ਦਿਆ ਕਰਾਂਗੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ।